ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਾ ਰਹੇ ਹਾਂ ਅੱਜ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਸਾਹਿਬ, ਅੰਮ੍ਰਿਤਸਰ ਸਾਹਿਬ। ਅੱਜ ਪੂਰਾ ਗੁਰਦੁਆਰਾ ਸਾਹਿਬ ਸਰਫ ਨਾਲ ਇਸ਼ਨਾਨ ਕਰਾਉਣਾ ਆ ਤੇ ਸੇਵਾ ਵਿੱਚ ਅਸੀਂ ਵੀ ਮਹਾਰਾਜ ਦੇ ਨਾਲ ਜਾ- ਅ, ਸੇਵਾ ਕਰਾਉਂਦੇ ਆ ਤੇ ਮਿਲਦੇ ਆ ਤੁਹਾਨੂੰ। ਪਹੁੰਚ ਚੁੱਕੇ ਹਾਂ ਮਿੱਤਰੋ ਅੰਮ੍ਰਿਤਸਰ ਸਾਹਿਬ ਤੇ ਇਸ ਸੜਕ ਦੇ ਸਿੱਧੇ ਆਪਾਂ ਜਾਈ ਜਾਣਾ ਤੇ ਬਾਬਾ ਦੀਪ ਸਿੰਘ ਜੀ ਦੇ ਸ਼ਹੀਦਾਂ ਸਾਹਿਬ ਆ ਜਾਣਾ ਜੀ। ਤੇ ਉੱਥੇ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ, ਨਾਲੇ ਸੇਵਾ ਵਿੱਚ ਸੇਵਾ ਵਿੱਚ ਵੀ ਸ਼ਾਮਲ ਹੁੰਦੇ ਆ। ਵਾਹਿਗੁਰੂ। ਚਲੋ ਬਾਬਾ ਜੀ।
ਸਰਫ ਦੀ ਸੇਵਾ ਦੇ ਕੇ ਵਾਹਿਗੁਰੂ ਜੀ, ਸਰਫ ਦੀ ਸੇਵਾ ਦੇ ਕੇ।
ਵਾਹਿਗੁਰੂ। ਚੱਲ ਜਾ। ਪੰਥ ਨੂੰ ਵਿਸ਼। ਉਹ ਨਾ ਏਦਾਂ ਨਾ ਕਰੋ। ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਨਿਜ ਘਰ ਮਹਿਲ ਪਾਵੋ ਸੁਖ ਸਹਿਜੇ।
ਸ
ਇੱਥੇ ਲਾ ਲਈਏ ਇੱਥੇ ਹੀ।
ਆ ਸ
ਕਿਰਪਾਲਤਾ ਕਰੋ ਜੀ, ਰਸਤੇ ਦੀ ਬਾਟ ਘਾਟ ਦੀ ਸਹਾਇਤਾ ਕਰਨੀ, ਰਸਤੇ ਵਿੱਚ ਜੋ ਜੀ ਮਿਲੇ ਅਦਬ ਸਤਕਾਰ ਭਾਵਨਾ ਸਾਹਿਤ ਮਿਲੇ, ਆਪ ਜੀਆਂ ਦੀ ਆਗਿਆ ਹੋਵੈ ਚਾਲੇ ਪਾਏ ਜਾਵਣ, ਸਰਬੱਤ ਸਿੱਖ ਪੜ੍ਹਦੇ ਸੁਣਦੇ ਲਾਹੇਵੰਦ ਹੋਵਣ। ਸੇਈ ਪਿਆਰੇ ਜਿਨ੍ਹਾਂ ਮਿਲਿਆ ਤੇਰਾ ਨਾਮ
ਨਾਮ ਚਿਤਾਵ ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਏ ਸਤਿ ਸ੍ਰੀ ਅਕਾਲ।
ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦ।
ਸਤਿ ਸ਼੍ਰੀ ਅਕਾਲ। ਵਾਹਿਗੁਰੂ। ਵਾਹਿਗੁਰੂ।
ਗੁਰੂ ਵਾਹਿਗੁਰੂ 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 ਵਾਹਿਗੁਰੂ। ਸਤਿ ਸ੍ਰੀ ਅਕਾਲ। ਵਾਹਿਗੁਰੂ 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 ਵਾਹਿਗੁਰੂ। ਮਹਾਰਾਜ ਨੇ ਸੇਵਾ ਬਹੁਤ ਵਧੀਆ ਲਈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ। ਬਹੁਤ ਵਧੀਆ ਸੇਵਾ ਲੈ ਲਈ ਮਹਾਰਾਜ ਨੇ, ਜਿੰਨੀ ਵੀ ਲਿੱਤੀ ਆ ਹਨਾ ਦਸ ਅ, ਦਾਸਾਂ ਕੋਲੋਂ। ਤੇ ਅਸੀਂ ਬਹੁਤ ਖੁਸ਼ ਨਸੀਬ ਆ, ਸਾਨੂੰ ਸੇਵਾ ਮਿਲੀ ਇੱਕ ਸਾਲ 'ਚ ਪਹਿਲੀ, ਇੱਕ ਸਾਲ 'ਚ ਇੱਕ ਵਾਰੀ ਹੁੰਦੀ ਆ। ਸਰਫ ਨਾਲ ਸਾਰਾ ਗੁਰਦੁਆਰਾ ਸਾਹਿਬ ਗੁਰਦੁਆਰਾ ਸਾਹਿਬ ਦਾ ਇਸ਼ਨਾਨ ਕਰਾਇਆ ਜਾਂਦਾ ਹੈ। ਤੇ ਇੱਕ ਸਾਲ 'ਚ ਪਹਿਲੀ ਵਾਰੀ ਸੇਵਾ, ਇੱਕ ਵਾਰੀ ਇੱਕ ਸਾਲ 'ਚ ਇੱਕ ਵਾਰੀ ਸੇਵਾ ਹੁੰਦੀ ਆ ਬਸ। ਤੁਹਾਨੂੰ ਦੱਸ ਨਹੀਂ ਸਕਦੇ ਕਿੰਨਾ ਖੁਸ਼ ਆ ਆਪਾਂ ਅੱਜ। ਮਹਾਰਾਜ ਨੇ ਆਪ ਹੀ ਸੇਵਾ ਲੈ ਲਈ ਮਿੱਤਰੋ। ਆਪਾਂ ਦਰਬਾਰ ਸਾਹਿਬ, ਇਹ ਆ ਜੀ ਪਾਰਕਿੰਗ, ਤੇ ਹੁਣ ਦਰਬਾਰ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਜਾਂਦੇ ਜਾਂਦੇ। ਭਾਈ, ਕੀ ਲੈਣ ਲੱਗੇ ਹੈਂ? ਕੁਲਫੀ ਖੋਏ ਵਾਲੀ।
ਇਮਲੀ। ਇਹ ਜੀ ਬਾਬਾ ਸ਼੍ਰੀ ਚੰਦ ਮਹਾਰਾਜ ਦੇ ਤਪ ਸਥਾਨ ਤੇ ਇੱਧਰ ਬਾਥਰੂਮ ਆ, ਇੱਧਰ ਦਰਬਾਰ ਸਾਹਿਬ, ਇੱਧਰ ਨੂੰ ਜਾਣਾ ਆ ਆਪਾਂ। ਹਾਂਜੀ। ਲੈ ਦੁੱਧ ਪੀ ਲਓ, ਤਕੜੇ ਹੋ ਜਾਓ ਦੁੱਧ ਪੀ ਕੇ। ਦੁੱਧ ਪੀ ਲਓ ਜਲਦੀ ਜਲਦੀ। ਕਰ ਲਓ ਜੀ ਦਰਸ਼ਨ। ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਵਾਹਿਗੁਰੂ ਜੀ ਸਾਈਡ ਜੀ ਆ ਦੇਖੋ ਥੋੜਾ।
ਹਰ ਚਾਹ ਸੁਣ ਪ੍ਰਭੂ ਮੈਂ ਤੇਰਾ ਮੈਂ ਤੇਰਾ ਮੈਂ ਤੇਰਾ ਮੈਂ ਤੇਰਾ। ਹਰ ਚਾਹ ਸੁਣ ਪ੍ਰਭੂ ਮੈਂ ਤੇਰਾ ਮੈਂ ਤੇਰਾ ਮੈਂ ਤੇਰਾ ਮੈਂ ਤੇਰਾ।